ਹਾਂ ਜੀ ਇਹ ਵੀ ਆਪਾਂ ਯਾਦ ਕਰਦੇ ਸਰ ਕੀ ਅਪਡੇਟ ਹੈ ਇਹ ਬਹੁਤ ਤਕਰੀ ਇਹ ਅੱਜ ਤਕਰੀਬਨ 11:30 ਵਜੇ ਥਾਣਾ ਡਿਵੀਜ਼ਨ ਨੰਬਰ 2 ਦੇ ਏਰੀਆ ਦੇ ਵਿੱਚ ਸੰਦੀਪ ਠਾਪਰ ਜਿਹਨਾਂ ਦੇ ਇੱਕ ਤਿੰਨ ਬੰਦਿਆਂ ਨੇ ਨਿਹੰਗ ਦਾ ਬਾਣਾ ਪਾਇਆ ਸੀ ਤਾਂ ਉਹਨਾਂ ਨੇ ਤੇਜ਼ ਤਾਰह ਹਥਿਆਰ ਨਾਲ ਸੱਟਾਂ ਮਾਰੀਆਂ ਉਹਦੇ ਵਿੱਚ ਉਹ ਸੰਦੀਪ ਜਿਹੜੇ ਇੰਜਰਡ ਹੋਏ ਆ ਤੇ ਡੀ ਐਮ ਸੀ ਜੇਰੇ ਇਲਾਜ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਵੀ ਉਹਨਾਂ ਦੀ ਹਾਲਤ ਆਊਟ ਆਫ ਡੇਂਜਰ ਹੈ ਠੀਕ ਹੈ ਨੰਬਰ 2 ਸੀਏ ਦੇ ਵਿੱਚ ਮਕਦਮਾ ਜਿਹੜਾ ਬਾਈ ਨਮ 109 ਜਿਹੜੀ ਉਹਦੇ ਉਹਦੇ ਵਿੱਚ ਮਕਦਮਾ ਦਰਜ ਕਰ ਲਿਆ ਗਿਆ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਤੇ ਬੰਦੇ ਜਿਹੜੇ ਆ ਸੀ ਉਹ ਆਇਡੈਂਟੀਫਾਈ ਕਰ ਲਏ ਆ ਤਿੰਨੋਂ ਬੰਦੇ ਤੇ ਸਾਡੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਸੀ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਸਰ ਕੀ ਦੱਸ ਸਕਦਾ ਸਰ ਉਹ ਬੰਦੇ ਬੰਦਾ ਕੌਣ ਆ ਜਿਹੜੇ ਉਹਨਾਂ ਚੋਂ ਦੇਖੋ ਦੋ ਬੰਦੇ ਲੁਧਿਆਣੇ ਦੇ ਆ ਇੱਕ ਆਊਟ ਆਫ ਲੁਧਿਆਣਾ ਡਿਸਟ੍ਰਿਕਟ ਦਾ ਤੇ ਨਾਮ ਹਜੇ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ ਨਹੀਂ ਡਿਸਕਲੋਸ ਆ ਪਰ ਬੰਦੇ ਆਇਡੈਂਟੀਫਾਈ ਕੀਤੇ ਹੋਏ ਆ ਪਾਰਟੀਆਂ ਸਾਡੀਆਂ ਗਈਆਂ ہیں جلدی گرفتار ਕਰੋ ਦੇਖੋ ਜਿਹੜਾ ਰੀਜ਼ਨ ਹੈ ਬਿਹਾਈਂਡ ਕੀ ਹੈ ਉਹ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਹ ਬਹੁਤ اچھی ਤਰ੍ਹਾਂ ਪਤਾ ਲੱਗੇਗਾ ਔਰ ਉਹ ਕਹਿਣੀ ਵੀ ਠੀਕ ਹੋਏਗੀ ਤਾਂ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਹੈ ਪ੍ਰੈਸ ਬਰੀਫਿੰਗ ਦੱਸ دی ਜਾਏਗੀ ਵੀ ਵਜ੍ਹਾ ਰੰਜਿਸ਼ ਕੀ ਸੀ ਤੇ ਕਿਉਂ ਇਹ ਵਰਤੋ ਕਿੰਨੇ ਟੋਟਲ ਬੰਦੇ ਕਿੰਨੇ ਇਹਦੇ ਵਿੱਚ ਹੁਣ ਤੱਕ ਤਿੰਨ ਬੰਦੇ ਜਿਹੜੇ ਆਏ ਆ ਬਟ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜੇਕਰ ਕਿਸੇ ਹੋਰ ਬੰਦੇ ਦੀ ਕੋਈ ਕਿਸੇ ਇਨਵੋਲਵਮੈਂਟ ਹੁੰਦੀ ਹੈ ਬਿਹਾਈਂਡ ਹੁੰਦਾ ਤਾਂ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਉਹਨੂੰ ਗ੍ਰਫਤਾਰ ਕੀਤਾ ਕਿਹੜੀ ਕਿਹੜੀ ਧਾਰਾ ਲਾਈ ਗਈ ਹੈ ਇਹਦੇ ਵਿੱਚ ਜਿਹੜੀ ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜੀ ਹੈ ਨਵੇਂ ਲਾਅ ਦੇ ਮੁਤਾਬਿਕ 109 ਜੋ 302 ਆਪਾਂ ਕਹਿੰਦੇ ਸੀ ਤਾਂ ਉਹ ਅਫੈਂਸ ਲਾ ਕੇ ਤੇ ਬਾਕੀ ਰਿਲੇਵੈਂਟ ਜਿਹੜੀਆਂ ਸੈਂਕਸ਼ਨ ਹੈ ਜਿਵੇਂ ਚੋਰੀ ਦੀ ਹੈ ਉਹਦਾ ਵਾਹਨ ਨਾਲ ਜਿਹੜਾ ਚੋਰੀ ਕਰਕੇ ਲੈ ਗਏ 315 ਲੱਗੀ ਆ 335 ਲੱਗੀ ਆ ਤਾਂ ਉਹ ਸਾਰੀਆਂ ਜਿਹੜੀਆਂ ਲੱਗੀਆਂ ਉਹਦੇ ਗਾਰਡੀਨ ਦੀ ਸਟੇਟਮੈਂਟ ਉਹਦੇ ਬਾਡੀਗਾਰਡ ਦੀ ਸਟੇਟਮੈਂਟ ਤੇ ਹੀ ਬਰਚਾ ਦਰਜ ਕੀਤਾ ਬਟ ਉਹਦੇ ਵਿੱਚ ਅਸੀਂ ਜਿਹੜਾ ਗਨਮੈਨ ਦਾ ਰੋਲ ਵੀ ਹੈ ਉਹ ਵੀ ਐਗਜ਼ਾਮਨ ਕਰ ਰਹੇ ਆ ਜੇ ਇਨ ਕੇਸ ਉਹਨੇ ਵੀ ਕੋਈ ਆਪਣੀ ਡਿਊਟੀ ਪ੍ਰਤੀ ਕੋ ਲਾਪਰਵਾਹੀ ਕੀਤੀ ਉਹਦਾ ਖਲਾਫ ਵੀ ਕਾਰਵਾਈ ਅਮਨ ਤੋਂ ਲਿਆਂਦੀ ਜਾਏ ਇਨਵੈਸਟਿਗੇਟ ਪਹੁੰਚ ਕਿਤੇ ਤੱਕ ਦੋਸ਼ੀਨਾਂ ਤੱਕ ਪਹੁੰਚ ਚੁੱਕੀ ਆ ਕਹਿ ਸਕਦੇ ਆ ਕਿ ਅਗਲੇ 24 ਘੰਟੇ ਫੜ ਜਾ ਸਕਦੇ ਨੇ ਬਿਲਕੁਲ 24 ਘੰਟੇ ਤੋਂ ਪਹਿਲਾਂ ਫੜ ਲਾਂਗੇ ਔਰ ਪੁਲਿਸ ਨੇ ਬੜੀ ਇਹਨੂੰ ਸੀਰੀਅਸ ਜਿਹੜਾ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਜਿਹੜਾ ਡਾਇਰੈਕਸ਼ਨ ਦਿੱਤੀਆਂ ਤੇ ਬੜਾ ਸੀਰੀਅਸਲੀ ਸਾਡੀਆਂ ਜਿਹੜੀਆਂ ਪਾਰਟੀਆਂ ਦੇ ਆਫੀਸਰ ਜਿਹੜੇ ਵਰਕ ਕਰ ਰਹੇ ਆ ਤੇ ਤਾਂ ਹੀ ਜਿਹੜੇ ਅਨਨੋਨ ਬੰਦੇ ਆ ਇਮੀਡੀਏਟਲੀ ਵਿਦਨ ਆਵਰ ਉਹਨਾਂ ਨੂੰ ਬਾਈ ਨੇਮ ਨਾਮਿਨੇਟ ਕਰ ਲਿਆ ਗਿਆ ਔਰ ਉਹਨਾਂ ਦੀ ਜਿਹੜੀ ਪਾਲ ਜਾਰੀ ਹੈ ਬਾਕੀ ਹਿੰਦੂ ਜਿਹੜੇ ਹੈਗੇ ਨੇ ਅਲਸਰ ਇਹਨਾਂ ਨੂੰ ਸਿਕਿਉਰਟੀ ਨੂੰ ਕਿਸ ਤਿੱਕ ਨਾ ਦੇਖਿਆ ਜਾਂਦਾ ਦੇਖੋ ਉਹਦੇ ਵਿੱਚ ਚਾਹੇ ਹਿੰਦੂ ਮੁਸਲਮ ਜਿਹੜੇ ਵੀ ਹੈਗੇ ਆ ਜਿਨ੍ਹਾਂ ਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਰ ਜਿਹੜੀ ਹੈ ਜੋ ਸਿਕਿਉਰਟੀ ਉਹਨਾਂ ਨੂੰ ਬਣਦੀ ਹੈ ਉਹ ਦਿੱਤੀ ਜਾਂਦੀ ਹੈ ਸਿਕਿਉਰਟੀ ਰਿਵਾਈਜ਼ ਹੁੰਦੀ ਹੈ ਸਿਕਿਉਰਟੀ ਵਿਡਰੋ ਵੀ ਹੁੰਦੀ ਹੈ ਸਿਕਿਉਰਟੀ ਨਵੀਂ ਵੀ ਮਿਲਦੀ ਹੈ ਉਹ ਜਿਹੜੀ ਜੋ ਸਾਨੂੰ ਦਰਜਾ-ਵਦਰਜਾ ਜਾਂ ਜੋ ਵੀ ਕੋਈ ਸਾਡੀ ਇਨਪੁਟਸ ਹੁੰਦੀ ਹੈ ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰਦੇ ਆ। ਕਾਲ ਦਿੱਤੀ ਗਈ ਹੈ ਨਾ ਬੰਦੋ ਸ਼ਾਂਤੀ ਮੀਟਿੰਗ ਨਾਲ ਬੰਦ ਕਰਦੇ। ਦੇਖੋ ਇਹਨਾਂ ਦੇ ਸਾਰੇ ਜਿਹੜੇ ਜਥੇਬੰਦੀਆਂ ਨੇ ਸਾਰਿਆਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ, ਮੀਟਿੰਗ ਵੀ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਹੈ। ਵੀ ਪੁਲਿਸ ਨੇ ਆਹ ਕਾਰਵਾਈ ਕੀਤੀ ਹੈ। ਇਹ ਹੱਦ ਤੱਕ ਅਸੀਂ ਪਹੁੰਚੇ ਆਂ ਔਰ ਉਹ ਕਾਫੀ ਹੱਦ ਤੱਕ ਇਸ ਗੱਲ ਨਹੀਂ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈਡ ਆ। ਤਾਂ ਮੈਨੂੰ ਉਮੀਦ ਹੈ ਕੋਈ ਇਹ ਜੀ ਗੱਲ ਨਹੀਂ ਕਰਨਗੇ। ਅਸੀਂ ਜਲਦ ਜਿਹੜੇ ਬੰਦੇ ਫੜ ਕੇ ਤੇ ਜਿਨ੍ਹਾਂ ਦੇ ਸੰਦੀਪ ਠਾਪਰ ਜੀ ਦੇ ਜਿਹੜੇ ਛ ਤਾਂ ਉਹਨਾਂ ਬੰਦਿਆਂ ਨਾਲ ਸਖਤੀ ਨਾਲ ਕਾਰਵਾਈ ਕਰ ਸਰ ਕੋਈ ਮਾਹੌਲ ਨਾਲ ਖਰਾਬ ਹੋਵੇ ਉਹਦੇ ਵਾਸਤੇ ਕੀ ਕਹੋਗੇ ਨਹੀਂ ਦੇਖੋ ਆਪਣਾ ਲੁਧਿਆਣਾ ਬਹੁਤ ਅੱਛਾ ਸ਼ਹਿਰ ਹੈ ਕਾਰੋਬਾਰੀ ਲੋਕ ਹੈ ਵਪਾਰੀ ਲੋਕ ਹੈ ਤੇ ਸਾਰੇ ਜਿਹੜਾ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਹੜੇ ਇਹਨਾਂ ਦੇ ਅੱਗੇ ਐਮ ਬੰਦੇ ਆ ਮੇਨ ਉਹਨਾਂ ਨਾਲ ਵੀ ਅਸੀਂ ਰਾਸਤਾ ਕਰ ਲਿਆ ਮੀਟਿੰਗ ਕਰ ਲਈ ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਥੈਂਕ ਯੂ ਥੈਂਕ ਯੂ